ਲੈ ਦੇਖ ਤਾਂ ਕੱਲੀ ਨੂਰੂ,
ਨੂਰ ਬੁਲਾਈ ਨੂਰ ਇੱਧਰ। ਹੁਣ ਬੋਲ, ਹੁਣ ਬੋਲ, ਹੁਣ ਬੋਲ।
ਇੱਧਰ ਇੱਧਰ
ਕਿੱਥੇ ਆ ਗਿਆ ਤੂੰ? ਕਿੱਥੇ ਆਇਆ ਮੈਂ?
ਹੁਣ ਚੰਗੀ ਬਣਾਈ ਬੁਲਾਈ ਅਸੀਂ ਕਾਲੇ ਨੇ।
ਬੁਲਾਓ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹੋਵੋਗੇ ਸਾਰੇ ਤੁਸੀਂ ਠੀਕ ਹੋਵੋਗੇ, ਆਪਣੀ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਬਣਾਉਣ ਆਏ ਹਾਂ ਤੀਆਂ।
ਚਲੋ ਆ ਗਈ ਲਾਗੇ ਲੈਣ।
ਅੱਜ ਮਨਾਉਣਾ ਏ ਟੀਆਂ,
ਟੀਆਂ ਟੀਆਂ।
ਅੱਜ ਮਨਾਉਣਾ ਏ ਟੀਆਂ ਕਹਿੰਦੀ।
ਹਾਂਜੀ।
ਲਓ ਜੀ ਪਹੁੰਚ ਗਏ ਭਾਈ ਮਹਿਫਲੇ ਪੰਜਾਬ ਢਾਬਾ, ਤੇ ਹੁਣ ਚੱਲੀਏ ਅੰਦਰ। ਉਰੇ ਆਪਾਂ ਨੇ ਹਾਲ ਕਰਾਇਆ ਹੋਇਆ ਬੁੱਕ ਇਹਨਾਂ ਤੋਂ, ਤੇ ਦੇਖਦੇ ਆ ਜਾ ਕੇ ਹੁਣ ਕਿਹੜਾ ਹਾਲ ਦਿੰਦੇ ਸਾਨੂੰ ਉਰੇ। ਵੈਸੇ ਹੈ ਤਾਂ ਕਾਫੀ ਬੜਾ ਏ ਹਾਲ, ਉਹਦੇ ਦੋ ਤਿੰਨ ਆ। ਬਾਕੀ ਹੁਣ ਦੇਖਦੇ ਆ। ਮੰਮੀ ਨੇ ਇੱਧਰ ਲੱਡੂ ਸਾਂਭਿਆ ਹੋਇਆ ਏ ਭਾਈ।
ਲੱਡੂ ਗਿਆ ਸੌਂ, ਲੱਡੂ ਸੌਂ ਗਿਆ, ਸੌਂ ਗਿਆ।
ਹਾਂ ਸੌ ਗਿਆ? ਅੱਛਾ ਚਲੋ ਠੀਕ ਆ।
ਹੋਰ
ਹਾਂ ਸਤਿ ਸ੍ਰੀ ਅਕਾਲ। ਉੱਪਰ ਜਾਣਾ ਹੈ? ਤੁਸੀਂ ਵੀ ਭਾਈ ਬੁਲਾ ਦਿਓ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬੁਲਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉੱਪਰ ਜਾਣਾ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਵਾਲੇ ਹੈ ਬਹੁਤ ਆ ਜੀ ਵੈਸੇ। ਹੁਣ ਉੱਪਰ ਜਾਣਾ ਪਹਿਲਾਂ, ਉੱਪਰ ਜਾ ਕੇ ਦੇਖਦੇ ਆ ਹੁਣ ਕਿਹੋ ਜਿਹਾ ਮਾਹੌਲ ਆ।
ਪਹਿਲਾਂ ਤਾਂ ਹੀ ਕਹਿੰਦੇ ਆ, ਹੋਰ ਤੁਸੀਂ ਕਿੱਥੇ ਜਾਣਾ?
ਨਹੀਂ ਮੈਂ ਐਂ ਕਹਿੰਦਾ ਵੀ ਜਾਂਦੀ ਸਾਰ ਹੁਣ ਸਿੱਧਾ ਗਿੱਧੇ ਵਾਲੇ ਉਹਦੇ ਪਰੇ ਜਾਣਾ।
ਦੇਖ ਲਓ ਸਰਦਾਰ ਜੀ, ਤੁਹਾਡੇ ਖਾਤਰ ਮੈਂ ਕਿੰਨੀ ਸੋਹਣੀ ਡੈਕੋਰੇਸ਼ਨ ਕਰਾਈ ਦੇ।
ਅੱਛਾ ਵਾਹ ਵੀ ਵਾਹ,
ਲਾਈਟਾਂ ਔਨ ਕਰ ਦੋ ਮਾੜੀ ਜਿਹੀ।
ਕਿਆ ਬਾਤ ਹੈ ਭਾਈ, ਤੀਆਂ ਦਾ ਪੂਰਾ ਐਨ ਰੰਗੋ ਰੰਗ।
ਹੋਰ ਦੱਸੋ ਕੀ ਚਾਹੀਦਾ ਤੁਹਾਨੂੰ?
ਅੱਜ ਨੱਚੂੰਗੀ।
ਨੱਚੂਗੀ।
ਲਓ ਜੀ, ਡੈਕੋਰੇਸ਼ਨ ਬਹੁਤ ਵਧੀਆ ਕਰੀ ਹੋਈ ਭਾਈ, ਐਨ ਹੈ ਮਿਊਜ਼ਿਕ ਸਿਸਟਮ ਵੀ ਹੈਗਾ ਤੇ
ਸਭ ਕੁਝ ਕਰਾਤਾ। ਕਹੋ ਪਾਪਾ ਨੂੰ thank you.
ਹਾਂ, thank you Bhai, thank you ਸਹੁਰਾ ਸਾਹਿਬ ਵੱਲ ਨੂੰ। ਡੈਡੀ ਉਹ ਆ ਕੇ ਕਰਾ ਕੇ ਗਏ ਕੱਲ ਬੁੱਕ।
ਚੱਖਾ ਬਣਾ ਚੱਖਾ।
ਹੈ ਜੀ,
ਮੈਂ ਕਹਿੰਦੀ ਮੈਂ ਮੇਰਾ ਚਰਖਾ ਕੱਤਣ ਦਾ ਸੁਪਨਾ ਇੱਥੇ ਹੀ ਪੂਰਾ ਹੋਣਾ ਹੈ।
ਚੱਲ ਤੂੰ ਕਹਿੰਦੇ ਚੜ ਕੇ ਬੈਠ।
ਚਰਖਾ ਖੱਤਣ ਬਸ। ਹਾਂ
ਪੁੱਛ ਕੇ ਦੇਖੇ, ਮੈਂ ਤਾਂ ਮੰਮੀ ਦਾ ਵੀ ਬਹੁਤ ਲਹੂ ਪੀਂਦੀ ਆ, ਮੈਨੂੰ ਚਰਖਾ ਕਦ ਸਿਖਾਓਗੇ? ਮੰਮੀ ਕਹਿੰਦੇ ਤੈਨੂੰ ਸਿੱਖਣ ਵਾਲੀ ਤਾਂ ਬਣ।
ਹਾਂ,
ਇਹ ਆ ਦੇਖੀ ਨੂਰ ਨੂੰ ਦੇਖੀ।
ਲੋ ਹੁਣ ਇਹਨੇ ਪੱਖੀ ਉਹ ਚੱਕਣੀ ਪਹਿਲਾਂ, ਦੇਖੀ
ਚੱਕ ਲੈ ਪੱਖੀ, ਚੱਕ ਲੈ,
ਖੜ ਜਾ, ਉਹ ਦੇਖਦੀ ਵੀ ਪੈ- ਵੀ ਪੈਰ ਰੱਖ ਲਵਾਂਗੇ ਨਾਲ।
ਆ ਕੁੜੀ ਸੇ ਦੇਖਦੀ ਵੀ ਨਾ ਮੈਂ ਚਾਚੀ ਉਹ ਦੇਖਦੀ ਆ।
ਸਾਰੀਆਂ ਲਾਈਟਾਂ ਬਾਲ ਦੋ ਭਾਈ।
ਜਿੱਦਾਂ ਪਹਿਲਾਂ ਸੀਗੇ ਜਿੱਦਾਂ ਦੇ ਹੀ
ਉਹਨਾਂ ਨੇ ਮੇਰਾ ਸਿਸਟਮ ਮੈਂ
ਲੈ ਉਹ
ਆ ਗਏ।
ਚੱਕ ਪਾਣੀ ਭਰਨ ਚੱਲੀ ਐ।
ਹੋ ਗਿਆ।
ਮੈਂ ਕਿਹਾ ਦੀਦੀ ਚੱਕੋ ਗੱਟ ਧੜਾ।
ਮਾਮਾ ਜੀ, ਜਿੱਦਾਂ ਜਿੱਦਾਂ ਤੁਹਾਡੇ ਬੰਦੇ ਸੀਗੇ, ਇੱਥੇ ਹੀ ਆਏ ਸੀਗੇ ਨਾ।
ਤੈਨੂੰ ਯਾਦ ਆ?
ਹਾਂਜੀ,
ਇਹਨੂੰ ਯਾਦ ਆ ਭਾਈ, ਜਿੱਦਣ ਕਹਿੰਦੀ ਤੁਹਾਡਾ ਬਰਥਡੇ ਦਾ,
ਮੈਂ ਕਿਸੇ ਚੀਜ਼ ਨੂੰ ਨਹੀਂ ਭੁੱਲਦੀ।
ਜਿੱਦਣ ਕਹਿੰਦੀ ਤੁਹਾਡਾ ਬਰਥਡੇ ਦਾ, ਉਦੋਂ ਇੱਥੇ ਹੀ ਆਏ ਤੇ।
ਉਹ ਕੱਲ ਇੱਥੇ
ਓਏ ਆ ਛੋਣਾ ਏ।
ਨੂਰ ਪੱਖੀ ਚੱਕ ਲੈ।
ਕੱਲ ਮੈਂ ਤੁਹਾਡੀ ਫੋਟੋ ਦੇਖੀ।
ਪੱਖੀ ਚਕਾਣੀ ਸੀਗੀ ਨੂੰ ਨੂੰ ਲਿਆ ਮੈਂ ਚਕਾਵਾਂ।
ਨੂਰੂ ਕਿੱਥੇ ਆ ਗਏ ਪੁੱਤ?
ਨੂਰੂ ਲੈ, ਵੈਸੇ ਨਾ ਖਾਸੀਆਂ ਭਾਰੀਆਂ ਪੱਖੀਆਂ ਇਹੋ ਜਿਹੀਆਂ ਮੇਰੇ ਕੋਲ।
ਨਹੀਂ, ਉਹਦਾ ਵਧੀਆ ਬਣਾਇਆ ਵਾ, ਡੈਕੋਰੇਸ਼ਨ ਵਧੀਆ ਕਰਤੀ ਇਹਨਾਂ ਨੇ। ਤੇ
ਨੂਰ ਨੇ ਤਾਂ ਪੱਖੀ ਲੈ ਲਈ।
ਕੁੜੀ ਚੰਨ ਵਰਗੀ।
ਮੈਂ ਨੱਚਣਾ, ਜਲਦੀ ਕਰੋ।
ਹਾਂ, ਦਿਖਾ ਪਹਿਲਾਂ ਤੂੰ ਹੀ ਨੱਚ ਕੇ ਦਿਖਾ।
ਇੱਥੇ ਗਾਣਾ
ਉੱਪ- ਉਹਦੇ ਪਰ ਚੜ, ਸਟੇਜ ਪਰ ਚੜ।
ਗਾਣਾ ਲਾ ਗਾਣਾ।
ਗਾਣਾ ਤਾਂ ਫੇਰ ਹੁਣ ਆਪੇ ਗਾਣਾ ਪੈਣਾ।
ਮੈਂ ਨਾ ਤਾਂ ਆਉਂਦਾ ਹੀ ਨਹੀਂ ਗਾਣਾ ਗਾਣਾ।
ਮਨਵੀਰ ਨੂੰ ਕਹਿ ਦਿੰਦੇ ਆ ਮੂਸੇ ਵਾਲੇ ਦਾ।
ਮੈਂ ਸੁਣਦੇ ਨਹੀਂ। ਏ ਆ ਪੈਸੇ ਫੜ, ਮੈਂ ਨੱਚਣਾ। ਚੁੱਪ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਤੇਰੇ ਸਦਕੇ।
ਅਰੇ ਕਿੱਦਾਂ ਉੱਤਿਆ?
ਲਓ ਜੀ, ਹੁਣ ਅਹ, ਦੇਖੀ ਹੈ, ਲਾਈਟਾਂ ਹੌਲੀ ਹੌਲੀ ਬਲਦੀਆਂ।
ਲਾਈਟਾਂ ਹੋਰ ਆਪੇ ਗੱਲ ਕਰੋ ਫੋਨ ਤੇ।
ਬਸ ਆ ਜਾ ਜਾ ਕੇ
ਲਓ ਭਾਈ ਹੁਣ
ਮੰਮੀ,
ਉਹ ਕਰ ਲਾ।
ਬੱਚ-
ਉਹ ਰਵਿੰਦਰ ਗੱਲ ਕਰਦਾ ਤੈਨੂੰ, ਮੇਰੀ ਮੰਮੀ ਕਾਹਤੇ ਨਹੀਂ ਆਉਂਦੀ?
ਉਹ ਦੇਖੋ ਖੜੀ ਗਈ ਉਹ ਤਾਂ ਜਾ ਕੇ।
ਕਿਆ ਜੀ?
ਸਤਿ ਸ਼੍ਰੀ ਅਕਾਲ।
ਮੰਮੀ ਨਹੀਂ ਆਈ।
ਮੰਮੀ ਨੂੰ ਤਾਂ ਕਿਹਾ ਤਾਂ ਹੈ ਤਾਂ ਹੁਣ ਭਾਈ ਮੰਮੀ ਧੋਖਾ ਦੇਗੀ।
ਧੋਖਾ ਦੇਗੀ। ਹੁਣ ਆਪਾਂ ਵੀ ਨਹੀਂ
ਹੁੰਦੀ ਆ, ਕੋਈ ਨਵੀਂ ਗੱਲ ਨਹੀਂ ਹੈਗੀ।
ਕਹਿੰਦੀ ਮੈਂ ਮੈਸਾਂ ਦਾ ਧਿਆਨ ਰੱਖਣਾ ਤੁਹਾਡੀਆਂ ਮੈਸਾਂ ਉਧਰ ਕੋਈ ਖੋਲ ਕੇ ਨਹੀਂ।
ਐ ਤਾਂ ਹੀ ਤਾਂ ਅਸੀਂ ਅਸੀਂ ਕਾਹਤੇ ਕਹਿੰਦੇ ਤਾਂ ਹੀ ਮਾਸੀ ਜਿੰਦਾਬਾਦ। ਇੱਕ ਵਾਰੀ ਕਹਿਣਾ ਪੈਂਦਾ ਮਾਸੀ ਨੂੰ, ਜਦੇ ਪਾਸੇ ਪਹੁੰਚ ਜਾਂਦੀ ਆ।
ਹਾਂ,
ਤੇ ਕਹਿਣਾ
ਮੰਮੀ ਆਂਦੀ ਨਹੀਂ।
ਕੈਂਸਲ ਕਰਦੀ ਨਹੀਂ ਪਰ ਮੇਰੇ ਕਰਕੇ ਆ ਗਈ ਫਿਰ।
ਕਹਿਣਾ ਹੈ ਹੈ
ਹਾਂ,
ਨਾ ਨਾ, ਠੀਕ ਆ ਜੀ।
ਮਾਸੀ ਕਹਿੰਦੀ ਹੈ ਹੈ ਵੇਖ ਮੰਮੀ ਆ, ਮਾਸੀ ਨੇ ਕਹਿਣਾ ਮੰਮੀ ਮਾਸੀ ਆ, ਮੰਮੀ ਨੇ ਕਹਿਣਾ ਮਾਸੀ ਦੀਆਂ ਕਿੰਨੀਆਂ ਸਿਫਤਾਂ ਕਰਦੀਆਂ ਵੀਡੀਓ ਤੇ ਮੰਮੀ ਆਂਦੀ ਹੋਣੀ ਇਹ ਨਹੀਂ ਮੰਮੀ ਦੀ ਸਿਫਤ ਕਰਦੇ ਮੰਮੀ
ਹਾਂ
ਮੰਮੀ ਆਂਦੀ ਨਹੀਂ ਤਾਂ ਹੀ ਨਹੀਂ ਸਿਫਤ ਕਰੀ ਵੀ ਮੰਮੀ ਆਂਦੀ ਨਹੀਂ ਹੈ, ਤਾਂ ਉਹ ਕਰਿਆ ਵੀ ਭਾਈ ਮੰਮੀ ਨਹੀਂ ਆਂਦੀ, ਗੁੱਸਾ ਆਉਂਦਾ ਵਾ ਵੀ ਭਾਈ
ਆਊਗੀ।
ਹਾਂ, ਸਹੀ ਗੱਲ ਆ, ਸਹੀ ਗੱਲ।
ਵੀ ਇਹ ਜਿਹੀ ਤਾਂ ਆ ਜਾਂਦੀ।
ਆ ਜਾਂਦੀ, ਮੈਂ ਤੁਹਾਨੂੰ ਕਿਹਾ ਤਾਂ ਨਾ, ਮੈਨੂੰ ਕਿਹੜਾ ਪਤਾ ਤਾਂ ਮੈਂ ਨਹੀਂ ਕਿਹਾ।
ਹੋਰ ਕਿਆ। ਹੂੰ
ਅੱਜ ਤਾਂ ਨਾਲੇ ਮੰਮੀ ਦੇ ਮੰਮੀ ਦੇ ਬੈਸਟ ਫਰੈਂਡ ਵੀ ਆਏ ਵੇ ਨੇ ਆਂਟੀ ਜੀ।
ਮੰਨਦੀ ਹੋਈ ਨਹੀਂ, ਮੈਂ ਵੀ ਬਥੇਰਾ ਬੋਲ।
ਅੱਛਾ, ਫਿਰ ਤਾਂ ਚਾਹੀਦਾ ਤਾਂ ਆਉਣਾ ਹੈ ਨਹੀਂ ਇਹ ਤਾਂ
ਹੋਰ ਕਿਆ, ਹੋਰ ਕਿਆ।
ਨਾ।
ਫਿਰ ਹੁਣ ਆ ਜਾਵੇ ਸਾਡੇ ਮੈਂਬਰ ਭਾਈ, ਹਜੇ ਆ ਰਹੇ ਆ, ਫੇਰ ਮਿਲਦੇ ਆ ਤੁਹਾਨੂੰ।
ਚਰਖਾ ਕੱਤਦੀ ਮੈਂ।
ਹਾਂ,
ਕਹਿੰਦੀ ਮੈਂ ਸੀਂਦੀ ਆ ਕੱਪੜੇ ਸੀਂਦੀ।
ਕੱਪੜੇ ਥੋੜੀ ਸੀਂਦੇ ਹੁੰਦੇ ਇਹਦੇ ਗੱਲ ਪੁੱਤ,
ਕੱਟਦੇ।
ਚਰਖਾ ਕੱਤਦੇ ਆ।
ਇਹਦਾ ਚਰਖਾ ਕੱਤਣਾ ਹੁੰਦਾ।
ਐ ਵੀ ਤਾਂ ਕਰ ਇੱਧਰ।
ਉਹ ਉਹੀ ਗੱਲ ਆ, ਦੇਖ ਲੈ ਹੁਣ ਗਾਹਾਂ ਵਾਲੀਆਂ ਪੀੜ੍ਹੀਆਂ ਨੂੰ ਦੀਦੀ ਕੁਛ ਨਹੀਂ ਪਤਾ ਇਹ ਚੀਜ਼ਾਂ ਦਾ।
ਉਹੀ ਆ, ਤਾਂ ਹੀ ਨਹੀਂ ਪਤਾ।
ਹਾਂ, ਕਹਿੰਦੀ ਮੈਂ ਕੱਪੜੇ ਸੀਂਦੀ।
ਐਦਾਂ ਹਲਵਾਈ ਦਾ ਐਦਾਂ।
ਹਾਂ,
ਅਰੇ ਮੱਸੀ ਘੁੰਮਦਾ।
ਮਸੀ ਘੁੰਮਦਾ ਕਹਿੰਦੀ।
ਕਹਿੰਦੀ ਕੱਪੜੇ ਸੀਂਦੀ ਆ।
ਹਾਂ, ਕੱਪੜੇ ਸਿਉਂਦੀ ਆ ਤੇ ਤੂੰ।
ਉਹੀ ਗੱਲ ਆ, ਹੁਣ ਗਾਹਾਂ ਵਾਲੀਆਂ ਪੀੜ੍ਹੀਆਂ ਨੂੰ ਜਿਹਨਾਂ ਵਿਚਾਰਿਆਂ ਨੇ ਹਜੇ ਸਾਨੂੰ ਤਾਂ ਚੱਲ ਪਤਾ ਇਹ ਚੀਜ਼ਾਂ ਬਾਰੇ, ਇਹਨਾਂ ਨੂੰ ਕੁਝ ਪਤਾ ਹੀ ਨਹੀਂ।
ਚੱਲਦਾ ਤਾਂ ਭਲਾ ਅਸੀਂ ਵੀ ਨਹੀਂ ਦੇਖਿਆ, ਵੈਸੇ ਪਤਾ ਸਾਨੂੰ। ਮੈਨੂੰ ਬਹੁਤ ਸ਼ੌਂਕ ਆ ਸਿੱਖਣ ਦਾ ਇਹ।
ਹਾਂ ਹਾਂ, ਫਿਰ ਸਿੱਖ ਲੈ ਹੁਣ, ਤੇਰੇ ਵਾਸਤੇ ਰਖਾਇਆ ਚਰਖਾ।
ਲੈ, ਹਲੇ ਪ੍ਰੋਪਰ ਨਹੀਂ ਹੈਗਾ ਇਹ।
ਹਾਂ, ਉਹ ਧਾਗਾ ਜਿਹਾ ਆਪੇ ਬੰਨ ਲੈਂਦੇ ਆ ਕੋਈ।
ਆਈ ਨਹੀਂ ਪਾਈ। ਸੂਤ ਕੱਤਣਾ। ਨਹੀਂ ਆਉਣਾ ਚਾਹੀਦਾ, ਸਾਰਾ ਕੁਝ ਹੋਣਾ ਚਾਹੀਦਾ, ਸਭ ਕੁਝ ਹੋਣਾ ਚਾਹੀਦਾ।
ਨਹੀਂ ਆਉਣ।
ਆਂਟੀ, ਅੱਡਾ ਨਹੀਂ ਮਿਲੂਗਾ ਕਿਸੇ ਤੇ? ਪੂਰੇ ਨਹੀਂ, ਪਿੰਡ ਆਪਣੇ ਮੈਂ ਨਾਲੇ ਬੁਣਨੇ ਸਿੱਖਣੇ ਆ। ਸਿੱਖਣੇ ਆ। ਮੰਮੀ ਕਹਿੰਦੇ, ਮੰਮੀ ਕਹਿੰਦੇ ਕਹਿੰਦੇ ਅੱਡਾ ਲਿਆ ਜ਼ਿਆਦਾ ਖਾਤਾ ਹੋਰ ਪੀਣਾ।
ਹੈਲੋ।
ਚੱਲ ਆ ਜਾ ਭਾਈ, ਕੁੜਮਣੀ ਨੇ ਨੱਚਣਾ ਮੇਰੇ ਨਾਲ, ਪਰੇ ਹੋ ਜਾ ਸਾਰੇ। ਕੁੜਮਣੀ ਤੇ ਹੀ ਬੋਲੀ ਜਾ, ਚੱਲ ਪਾ ਚੱਕ ਦੇ। ਬਾਬਾ ਕੱਦੂ ਆ ਚੜੀ।
ਹੋਰ ਪਾ ਦੇ ਕੱਤੀ ਮੰਮੀ ਦੇ। ਸੱਸ ਮੇਰੀ ਦਾ ਏਡਾ ਜੂੜਾ। ਸੱਸ ਮੇਰੀ ਦਾ ਏਡਾ ਜੂੜਾ, ਸੱਸ ਮੇਰੀ ਦਾ ਏਡਾ। ਲੈ ਲੋ ਦਾਲ ਚੂੜੀਆਂ, ਲੈ ਲੋ ਦਾਲ ਛੋਲੇ। ਪਾਓ ਪਾਓ ਬੋਲੀ ਚੱਕ ਦਿਓ ਬਸ।
ਮੰਮੀ ਨੂੰ ਤਾਂ ਸਾਹ ਚੜ ਗਿਆ।
ਮੰਮੀ ਚਾਚੇ ਨੂੰ ਦੇਖ ਕੇ ਥੋੜਾ ਜਿਹਾ ਉਹ ਹੋ ਰਹੀ ਸੀ ਤਾਂ ਕਹਿੰਦੇ। ਲੈ ਲੋ ਦਾਲ ਚੂੜੀਆਂ, ਲੈ ਲੋ ਦਾਲ ਛੋਲੇ। ਪਾਓ ਪਾਓ ਬੋਲੀ ਚੱਕ ਦਿਓ ਬਸ।
ਮੰਮੀ ਨੂੰ ਤਾਂ ਸਾਹ ਚੜ ਗਿਆ।
ਮੰਮੀ ਚਾਚੇ ਨੂੰ ਦੇਖ ਕੇ ਥੋੜਾ ਜਿਹਾ ਉਹ ਹੋ ਰਹੀ ਸੀ ਤਾਂ ਕਹਿੰਦੇ।
ਗਾੜੀ ਕਰਦੀ ਹੈ।
ਨਿਕਲੀ ਕੀ ਪਿੰਪਲੀ ਪਾ ਲਓ ਫਿਰ।
ਚੱਲ ਆਪਾਂ ਪਾਉਨੇ ਆ।
ਆ ਲੈ ਲੈ ਕੇ ਪਾ ਲਈ ਚੱਲ।
ਚੱਲ ਪਾਈਏ। ਕੜੀ ਹਾਈ ਸ਼ਾਵਾ ਉੱਤੇ ਹਾਈ ਸ਼ਾਵਾ, ਹਾਈ ਸ਼ਾਵਾ, ਹਾਈ ਸ਼ਾਵਾ।
ਆਵਾਜ਼ ਮੈਨੂੰ ਤਾਂ ਆਉਂਦੀ ਨਹੀਂ।
ਚੱਲ ਪਾ ਤੂੰ ਹੁਣ।
ਮੰਮੀ ਆਉਂਦੀ, ਮੰਮੀ ਆਉਂਦੀ, ਮੰਮੀ ਨੇ ਨਹੀਂ
ਤੁਸੀਂ ਫੜ ਕੇ ਪਾ ਦੋ, ਬੋਲੀ ਫੜ ਕੇ ਪਾ ਦੋ। ਤੁਸੀਂ ਫੜ ਕੇ ਦੋਨੇ ਜਾਣੇ ਚੱਕ ਦੋ।
ਹੁਣ ਆਵਾਜ਼ ਉੱਚੀ ਰੱਖੋ ਮੜੀ ਜੀ।
ਚੱਲ ਤੇਰੇ ਬਟੰਡੇ ਨੂੰ ਮੈਂ ਨੀ ਸਾਰੇ ਜਾਣਾ ਲਾਉਂਦਾ ਸਾਬਣ ਦੀ ਪਿੰਡੇ ਨੂੰ, ਪਿੰਡੇ। ਬਈ ਬੋਲੀਆਂ ਸਿੱਖ ਕੇ ਆਈਆਂ।
ਆਪਾਂ ਤਾਂ ਭਾਈ ਡੀਜੇ ਤੇ ਨੱਚਣੇ ਵਾਲੇ ਆ।
ਠੀਕ ਹੈ ਤੇ ਨੱਚਣੇ ਵਾਲੇ ਆ।
ਹੁਣ ਡੀਜੇ ਤੇ ਗਾਣਾ ਲਾਉਣਾ ਮੇਰਾ।
ਕਿਹੜਾ ਗਾਣਾ ਲਾਉਣਾ?
ਕੁੜੀ ਚੰਨ ਵੜ ਗਈ।
ਕੁੜੀ ਚੰਨ ਵਰਗੀ।
ਆ ਬੇਕਾਰ ਬੇਕਾਰ ਗਾਣਾ ਲਾ ਦੋ।
ਹੋਰ ਕਿਹੜੀ ਪਾਵਾਂ?
ਗਾਣੇ। ਤੋੜ ਤੋੜ ਪੀਂਦੀਆਂ ਹੋ ਆਇਆ ਕਰੋ ਬੱਚੇ ਤੋੜ ਤੋੜ ਸੀਟੀਆਂ ਵਜਾ। ਸਾਰੀਆਂ ਤਾਂ ਤਾੜੀ ਤਾਂ ਕੋਈ ਮਾਰਦੀ ਨੀ, ਖੂੰਜੇ 'ਚ ਖੜੀ ਐ।
ਤੁਹਾਡੇ ਨਾਲੋਂ ਜ਼ਿਆਦਾ ਬੋਲੀਆਂ ਤਾਂ ਭਾਣਜੀ ਨੇ ਸੁਣਾਤੀਆਂ ਮੇਰੀ ਨੇ।
ਮੈਂ ਤਾਂ ਬੋਲੀ ਸੁਣਾਈ ਹੋਣੀ, ਗੱਲਾਂ ਦੇਖ ਲਾ, ਤੇਰੀ ਭਾਬੀ ਨੇ ਨਹੀਂ ਸੁਣਾਈ ਕੋਈ।
ਗਿਨੇ ਇੱਕ ਹੋਰ ਬੋਲੀ ਸੁਣਾ ਦੇ।
ਕੁੜੀ ਲੈ ਕੇ ਖੜ ਗਈ।
ਪਾ ਦੋ ਕੋਈ ਪਾ ਦੋ।
ਮੇਰੇ ਮਾਈਏ ਦੀ ਪੱਤੀ ਦਾ ਖਾਣਾ ਖਾਵੇ, ਰੋਟੀ ਨਾ ਖਾਵੇ ਗਿੱਟੀ ਬੀਬੀਆਂ ਦੇ ਮੋਟੀ ਹੁੰਦੀ ਜਾਂਦੀ, ਗਿੱਟੀ ਬੀਬੀਆਂ ਦੇ ਮੋਟੀ ਹੁੰਦੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਕੌਣ ਦੇਵੇ ਜੁੱਤੀ? ਮੇਰੀ ਸੱਸ ਬੜੀ ਕਪੱਤੀ, ਮੈਨੂੰ ਕੌਣ ਦੇਵੇ ਜੁੱਤੀ? ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਾਜੀ ਜੁੱਤੇ ਤੇਰੀ ਮਾਂ ਪਾਉਣੀ ਆ, ਮੁੰਡਿਆ ਰਾਜੀ ਤੇਰੀ ਮਾਂ ਪਾਉਣੀ ਆ।
ਹੱਸਿਆ ਨਾ ਕਰੋ, ਕੋਈ ਪਾਇਆ।
ਅਸੀਂ ਆ
ਤੇਰੇ ਜਿਹੇ ਨੂੰ ਮੈਂ ਟਿੱਚ ਨਾ ਜਾਣ।
ਤੇਰੇ ਜਿਹੇ ਨੂੰ ਮੈਂ ਟਿੱਚੇ ਨਾ ਜਾਣ। ਪਾ ਤਾਂ ਸਹੀ ਹੈ।
ਫੇਰ ਕੀ ਹੋ ਗਿਆ ਜੇ ਫੇਰ ਮਾਰੂੰਗੀ।
ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ। ਗਟੇ ਕਨੀਰੇ ਵਾਲਿਆ ਕਟਹਾਰੀ ਹਾਰੀ ਤੋੜ, ਗਟੇ ਕਨੀਰੇ ਵਾਲਿਆ ਕਟਹਾਰੀ ਹਾਰੀ ਤੋੜ, ਮੇਰੇ ਦੁੱਖਣ ਕਨਾਰੀਆਂ ਵਾਲੀਆਂ, ਮੇਰੇ ਵਿੱਚ ਪੈਂਦਾ ਹੋ ਮੇਰਾ ਮਾਹੀ ਗਰ ਹੋ ਨੀ ਮੈਂ ਕਰ ਤੇਰੀ ਮੇਰਾ ਮਾਹੀ ਮੇਰੇ
ਹਰੀ ਵਾਲੀ ਆਂਟੀ ਤੂੰ ਜਮੇ ਠੰਡੀ ਪਈ ਆ, ਵਿਆਹ ਨੂੰ ਕਿਆ ਪਤਾ ਆਉਂਦਾ ਹੀ ਨਹੀਂ ਤੁਸੀਂ ਤਾਂ। ਇੱਧਰ ਮੰਮੀ ਵੀ ਬਿਠਾਏ ਵੇ, ਮੰਮੀ ਤੇ ਆਂਟੀ ਵੀ ਕਰੋ। ਮੈਂ ਤਾਂ ਆਪ ਕਹਿੰਦੀ ਹਾਂ।
ਵੱਖਰੇ ਹੋ ਕੇ ਮਰਜ਼ੀ ਕਰਨੀ, ਆਪਣਾ ਹੁਕਮ ਚਲਾਉਣਾ, ਜੇ ਰੱਖਣਾ ਤਾਂ ਤੇਰੀ ਮਰਜ਼ੀ, ਵੇਖੇ ਜਾ ਕੇ ਮਰਜ਼ੀ ਨਾਲੇ ਲਾਉਣਾ, ਜੇ
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ,
ਤੇਰਾ ਮੇਰਾ ਬਣਦਾ ਮੇਲ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਨੂੰ ਬੱਗੇ ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ। ਗਿੱਧੇ ਵਿੱਚ ਜਦ ਮੈਂ ਨੱਚਾਂ, ਸੂਰਜ ਵੀ ਮੱਥਾ ਟੇਕਦਾ। ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਦੇਖਦਾ। ਲੁਧਿਆਣੇ ਜੱਟੀ ਨੱਚੇ। ਪਾਉਂਦੀਆਂ ਨਹੀਂ ਚੱਕਰੀਆਂ ਤਾਂ ਨਹੀਂ ਬੋਲੀ।
ਅੱਧਾ ਤਾਂ
ਉਧਰ ਆਂਟੀ ਜੀ ਨੂੰ ਆਂਦੀ ਹੋਣੀ ਕੋਈ।
ਬੋਲੀ ਤਾਂ
ਮੈਂ ਤਾਂ ਪਾਉਂਦੀ ਆ, ਮੈਂ ਤਾਂ ਹੱਥ ਐ ਨਾ ਭੰਗੜਾ ਕਰ ਦੱਸਿਆ ਨੂੰ ਬਸ।
ਅੱਛਾ ਭਾਈ, ਹਰੀ ਵਾਲੀ ਆਪ ਤਾਂ ਖਾਂਦੀ ਦੁੱਧ ਮਲਾਈਆਂ, ਹਰੀ ਵਾਲੀ ਆਪ ਤਾਂ ਖਾਂਦੀ ਦੁੱਧ ਮਲਾਈਆਂ, ਹਰੀ ਨੂੰ ਦਿੰਦੀ ਖੱਟੀ ਲੱਸੀ।
ਹਾਂਜੀ।
ਹਾਏ ਕਾਲਜੇ ਵਰਗੀ ਲੱਸੀ, ਹਾਏ ਕਾਲਜੇ ਵਰਗੀ ਲੱਸੀ, ਹਾਏ ਕਾਲਜੇ ਵਰਗੀ ਲੱਸੀ। ਜੱਗੀ ਨੂੰ ਆਪ ਤਾਂ ਖਾਂਦੀ ਲਵਪ੍ਰੀਤ ਦੁੱਧ ਮਲਾਈਆਂ, ਜੱਗੀ ਨੂੰ ਦਿੰਦੀ ਖੱਟੀ ਲੱਸੀ।
ਹਾਏ ਕਾਲ ਤੇ ਖੜਕੀ ਲੱਸੀ।
ਹਾਏ ਕਾਲਜੇ ਵਰਗੀ ਲੱਸੀ, ਹਾਏ ਕਾਲਜੇ ਵਰਗੀ ਲੱਸੀ, ਹਾਏ ਕਾਲਜੇ ਵਰਗੀ ਲੱਸੀ। ਚੱਕੀ ਜਾ ਬੋਲੀ। ਹੁਣ ਤੂੰ ਇਹਦਾ ਘਰ ਵਾਲਾ ਦਾ ਕਹਿੰਦਾ ਸੀ, ਉਹਦੇ ਘਰ ਵਾਲਾ ਦਾ ਕਹਿੰਦਾ ਸੀ, ਸਭ ਦੇ ਬਣਾ ਦੇ।
ਚੱਲ ਕਰ ਨਾ।
ਚੱਲ ਜਾਸਮੀਨ ਆਪ ਤਾਂ ਖਾਂਦੀ ਦੁੱਧ ਮਲਾਈਆਂ ਹੈ, ਬਿੰਦੇ ਦਿੰਦੀ ਖੱਟੀ ਲੱਸੀ। ਹਾਏ ਕਾਲਜੇ ਵਰਗੀ ਲੱਸੀ, ਹਾਏ ਕਾਲਜੇ ਵਰਗੀ ਲੱਸੀ, ਹਾਏ ਕਾਲਜੇ ਵਰਗੀ ਲੱਸੀ।
ਤੇ ਉਹ ਵੀ ਕੁੜੀ ਕਰਦਾ, ਉਹ ਵੀ ਕੁੜੀ ਕਰਦਾ ਛੋਟੀ।
ਜਸਵਿੰਦਰ ਆਪ ਤਾਂ ਖਾਂਦੀ ਦੁੱਧ ਮਲਾਈਆਂ, ਨਰਿੰਦਰ ਆਪ ਤਾਂ ਖਾਂਦੀ ਦੁੱਧ ਮਲਾਈਆਂ, ਉਹਦੇ ਘਰ ਵਾਲੇ ਦਾ ਨਾਂ ਨਹੀਂ ਮੈਨੂੰ ਪਤਾ।
ਨਰਿੰਦਰ। ਇੱਕ ਮਿੰਟ, ਆਪ ਤਾਂ ਖਾਂਦੀ ਸੰਦੀਪ।
ਦੁੱਧ ਮਲਾਈਆਂ ਬੋਲੀ ਆਉਂਦੀ ਨਹੀਂ, ਬੋਲੀ ਆਉਂਦੀ ਨਹੀਂ।
ਲਾਉਣੀ ਤਾਂ ਹੈ ਹੀ ਆ, ਸਾਡੇ ਸਾਰਿਆਂ ਤੇ ਲਾਈ, ਹੁਣ ਸਾਡੀ ਵਾਰੀ ਨਹੀਂ। ਕਿਉਂ ਖੱਟੀ ਲੱਸੀ।
ਹਾਏ ਕਾਲਜੇ ਵਰਗੀ ਲੱਸੀ, ਹਾਏ ਕਾਲਜੇ ਵਰਗੀ ਲੱਸੀ, ਹਾਏ ਕਾਲਜੇ ਵਰਗੀ।
ਭਾਬੀ ਦਾ ਨਾਮ ਨਰਿੰਦਰ ਹੈ।
ਹਾਂ।
ਤੂੰ ਕਹਿ ਦੇ ਪੁੱਤ।
ਅੱਛਾ, ਨਿੰਦਰ ਆਪ ਤਾਂ ਖਾਂਦੀ ਦੁੱਧ ਮਲਾਈਆਂ, ਜਸਵਿੰਦਰ ਨੂੰ ਦਿੰਦੀ ਖੱਟੀ ਲੱਸੀ। ਹਾਏ ਕਾਲਜੇ ਵਰਗੀ ਲੱਸੀ, ਹਾਏ ਕਾਲਜੇ ਵਰਗੀ ਲੱਸੀ, ਹਾਏ ਕਾਲਜੇ ਵਰਗੀ ਲੱਸੀ। ਚੱਲ ਪਾ, ਬੈਠ ਕੇ ਪਾ। ਚੱਲ ਪਾ।
ਆਪਣੀ ਤਾਰੋ ਹੈਗੀ, ਆਪਣੀ ਕੁੜੀ ਨਾ ਚਾਹ ਲੈ ਕੇ ਗਈ।
ਹਾਂ,
ਹੈ ਪੁੱਤ, ਜ਼ੋਰ ਦੀ ਪਾ ਬੋਲੀ, ਜ਼ੋਰ ਦੀ ਬੋਲੀ।
ਆਪਣੀ ਤਾਰੋ ਹੈਗੀ ਨਾ ਤਾਰੋ, ਆਪਣੀ ਕੁੜੀ ਭਜਾ ਲੈ ਕੇ ਗਈ।
ਹਾਂ।
ਕੁੜੀ ਕਹਿੰਦੀ ਮੈਂ ਲੱਡੂ ਖਾਣਾ।
ਹਾਂ, ਲੱਡੂ ਖਾਣਾ। ਹਾਂ।
ਫਿਰ ਆ ਆ ਕਿਆ ਕਹਿੰਦੇ, ਤਾਰੋ ਕਹਿੰਦੀ ਆਪ ਲੱਡੂ ਵੀ ਕੋਈ ਖਾਣੀ ਚੀਜ਼ ਹੈ?
ਅੱਗੇ ਬੋਲੀ ਬੋਲ।
ਹਾਂ।
ਅੱਛਾ,
ਬਰਫੀ ਖਾ ਲੈ ਤੂੰ, ਪੇੜਾ ਖਾ ਲੈ।
ਅ- ਅ, ਬਰਫੀ ਖਾ ਲੈ, ਰਸਗੁੱਲਾ ਖਾ ਲੈ, ਜਲੇਬੀ ਖਾ ਲੈ। ਕੁੜੀ ਕਹਿੰਦੀ ਨਾ ਵੀ ਨਾ, ਮੈਂ ਲੱਡੂ ਹੀ ਖਾਣਾ ਹੈ। ਅ,
ਹਲਵਾਈ ਦੀ ਦੁਕਾਨ ਤੇ ਚੱਕ ਕੇ ਖਾ ਲਿਆ ਲੱਡੂ।
ਅੱਗੇ ਭੁੱਲ ਜਾਂਦੀ ਆ।
ਨਹੀਂ, ਲਵਪ੍ਰੀਤ ਭਾਈ ਨਾ ਤਾਂ ਖਾਂਦੀ।
ਮੱਕੀ ਦੀ ਰੋਟੀ
ਭਾਈ ਨੇ ਦੂਜੇ ਪਾਸੇ ਭਾਈ ਨੇ ਦੂਜੇ ਪਾਸੇ ਦੇਖਿਆ ਔਰ ਕੁੜੀ ਨੂੰ ਪਤੰਗ ਫੜਾ ਕੇ ਕੁੜੀ ਨੂੰ ਫੜਾਤਾ। ਭਾਈ ਬੜਾ ਖੱਚਰਾ ਸੀ, ਕਹਿੰਦਾ ਬੀਬੀ ਇਹ ਲੱਡੂ
ਬੀਬੀ ਇਹ ਲੱਡੂ, ਬੀਬੀ ਇਹ
ਟਿੱਕੀਆਂ ਟਿੱਕੀਆਂ ਜੀ, ਟਿੱਕੀਆਂ ਆ ਗਈਆਂ ਜੀ।
ਮੈਂ ਤਾਂ ਲੈ ਕੇ ਚੱਲੀ।
ਆ ਦੇਖੋ,
ਛਕੋ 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 ਟਿੱਕੀਆਂ।
ਮੇਰੀ ਫੇਵਰਟ ਟਿੱਕੀ।
ਤਾਂ ਹੀ ਮੈਂ ਕਹਿੰਦੀ ਸੀ ਵੀ ਲਿਮਿਟ ਚ ਖਾਓ ਸਭ ਕੁਝ ਖਾਣਾ।
ਨਾ, ਮੈਂ ਤਾਂ ਜ਼ਿਆਦਾ ਤਾਂ ਖਾਦਾ ਨਹੀਂ। ਕੀ ਖਾਦਾ ਜ਼ਿਆਦਾ? ਤਿੰਨ ਗੋਲ ਗੱਪੇ ਖਾਦੇ।
ਗੋਲ ਗੱਪਿਆਂ ਦੇ ਢਿੱਡ ਭਰਦੇ।
ਦੋ ਫਰੈਂਚ ਉਹਦੇ ਅਰੇ ਮਨਚੂਰੀਅਨ ਦੇ ਪੀਸ ਕੱਢਦੇ ਆ, ਦੋ ਫਰੈਂਚ ਫਰਾਈਜ਼ ਖਾਦੇ, ਜ਼ਿਆਦਾ ਕੀ ਖਾਦਾ?
ਨਾ ਨਾ, ਖਾਓ ਤੁਸੀਂ, ਖਾਓ।
ਲੈ ਲਓ, ਲੈ ਲਓ।
ਇਹ ਚੱਕ ਲਓ, ਲੈ ਛਕੋ ਤੁਸੀਂ।
ਤੁਸੀਂ ਛਕੋ, ਹੋਰ।
ਛਕ ਲੋ, ਛਕ ਲੋ, ਹੋਰ ਆ ਜਾਣੀਆਂ।
ਵੀ ਉਹਨੇ ਜਦੇ ਲਿਆਏ, ਮੈਂ ਕਹਿੰਦੀ ਅੱਟ ਕੇ
ਤੁਹਾਨੂੰ ਰੋਟੀ ਖਾਣ ਤੋਂ ਬਾਅਦ ਛੱਡਣਾ ਨਹੀਂ।
ਅਸੀਂ ਲੱਗੀਆਂ ਹੁਣੇ।
ਬੜੇ ਹਿੱਲੋ ਤੁਸੀਂ ਪਹਿਲੇ।
ਹੁਣ ਹਾਂ ਖਾ ਕੇ ਨਾ ਹੁਣ ਨੱਚਣ ਪਰ ਜ਼ੋਰ ਦਿਓ ਮੜਾ।
ਆ ਦੇਖੀ ਕਿਵੇਂ ਸਾਡੇ ਢਿੱਡ ਭਰਨ ਲੱਗੇ ਹੋਏ ਆ, ਨਾਲ ਬੰਨ ਕੇ ਲੈ ਜੀ ਲਫਾਫੇ ਲਾ ਲਈ ਢਿੱਡ ਨਾਲ।
ਮਾਸੀ, ਅੱਜ ਨਾ ਲਾਂਬੇ ਸਾਰਿਆਂ ਦੇ ਲਾ ਦੇਣੇ, ਕੋਈ ਕਹੇ ਨਾ ਵੀ ਹਾਂ ਕੁਛ ਖਿਲਾਇਆ ਨਹੀਂ ਆ।
ਮੇਰੀ ਗੱਲ
ਠੀਕ ਹੈ, ਪਰ ਕੀ ਆਪਾਂ ਤੇ ਢਿੱਡ ਨਾਲ ਲਫਾਫੇ
<laughs>
ਟੈਨਸ਼ਨ ਨਾ ਲਓ, ਮੈਂ ਤਾਂ ਹੁਣ ਲਿਫਾਫੇ ਲਿਆ।
ਆ ਕਾਹਦੇ ਨਾਲ ਖਾਂਦੀ? ਚਮਚਾ ਤੇ ਥੱਲੇ ਗਿਰ ਗਿਆ।
ਚਮਚੇ ਬਥੇਰੇ।
ਆ ਦੇਖ ਭੈਣੇ, ਸਟੀਲ ਦਾ ਚਮਚਾ।
ਹਾਂ,
ਇਹ ਤਾਂ ਕਿ ਟੁੱਟ ਵੀ ਜਾਂਦਾ ਏ।
ਆ ਤਾਂ ਟੁੱਟਦਾ ਵੀ ਨਹੀਂ,
ਇਹ ਨਹੀਂ ਟੁੱਟਦਾ।
ਇਹ ਤੋੜਦਾ।
ਹਾਂ, ਇਹ ਨਹੀਂ ਟੁੱਟਦਾ ਝਾੜੂ।
ਕਈ ਵਾਰ ਵਿਆਹਾਂ ਵਿੱਚ ਜਦ ਆਈਸਕ੍ਰੀਮ ਖਾਣ ਲੱਗਦੇ ਆ, ਨਾਲੇ ਟੁੱਟ।
ਦੋਹਰਾ ਹੀ ਹੋ ਜਾਂਦਾ, ਦੋਹਰਾ ਹੀ।
ਆਈਸਕ੍ਰੀਮ ਨਾ ਕ- ਠੰਡਾ ਚ ਤਾਂ ਊਂ ਸਖਤ ਜੀ ਹੁੰਦੀ ਆ, ਗਰਮੀਆਂ ਚ ਤਾਂ ਪਿਘਲ ਜਾਂਦੀ ਛੇਤੀ।
ਹਾਂਜੀ, ਹਾਂ ਹਾਂ, ਬਿਲਕੁਲ।
ਮੰਮੀ, ਆਹ ਆਹ ਗਲਾਸ ਧੋ ਕੇ ਨਾ ਇਹਦੇ ਵਿੱਚ ਪਾ ਦਿਓ ਜੀ ਬੋਤਲ।
ਨਾਲ ਆਇਆ
ਦੇਖ ਲਓ, ਤੁਹਾਡੇ ਵਰਗੀਆਂ ਤੀਆਂ ਮਨਾਣੀਆਂ ਕਿਸੇ ਨੇ ਹੈਂ?
ਮੈਂ ਕਹਿੰਦੀ ਤੀਆਂ ਤਾਂ ਘੱਟ ਮਨਾਵਾਂਗੇ, ਖਾ ਜ਼ਿਆਦਾ ਹੁੰਦਾ।
ਚਲੋ ਇੰਜੋਏ ਕਰਨਾ ਚਾਹੀਦਾ।
ਦਿਨ ਸਾਡਾ ਦਿਨ ਹੈ ਸਾਡਾ।
ਹਾਂ, ਐ ਆ ਵੀ ਬਹਾਨੇ ਨਾਲ ਸਾਰੇ ਇਕੱਠੇ ਹੋ ਗਏ।
ਦੇਖੋ ਇੰਜੋਏ ਹੋ ਰਿਹਾ, ਠੀਕ ਨਹੀਂ? ਹਾਂ, ਇੰਜੋਏ ਕਰਨਾ ਆਪਾਂ, ਕਿਹੜਾ ਆਪਾਂ ਇੱਥੇ ਕਿਤੇ ਆਏ ਆ ਵੀ ਹਾਂ ਵੀ।
ਮੰਮੀ ਜਦ ਵੀਡੀਓ ਦੇਖੂਗੀ ਫਿਰ ਕਹੂਗੀ, ਹਾਏ ਮੈਂ ਚਲੇ ਜਾਂਦੀ।
ਹਾਂ, ਸਾਡੇ ਅੱਧੇ ਫਿਰ ਉਹ ਆਏ ਨਹੀਂ ਆ ਜਾਂ ਰਸਤੇ 'ਚ ਪਿੱਛੇ ਆ ਰਹੇ ਆ।
ਹਾਂ, ਸਾਡੇ ਥੋੜੇ ਮੈਂਬਰ ਭਾਈ ਲੇਟ ਲੇਟ ਹੋ ਗਏ,
ਉਹ ਥੋੜੇ ਲੇਟ ਹੋ ਗਏ।
ਉਹ ਨਿਆਣੇ ਨਿਊਣੇ ਠੀਕ ਨਹੀਂ ਹੁੰਦੇ।
ਆਉਣੇ ਵਾਲੇ ਹੀ ਆ ਉਹ।
ਨਾ
ਭੈਣ ਜੀ ਬਾਅਦ ਚ ਪਛਤਾਊਗੀ, ਮੈਂ ਇਹਨੂੰ ਤਾਂ ਮੈਂ ਕਿਹਾ ਚਲੀ ਜਾਂਦੀ।
ਐਡੋ ਵੀ ਬੈਠੇ ਹੋਣਾ।
ਹਾਂ, ਖਾਣ ਨੂੰ ਨਹੀਂ ਵੀ ਜਿਵੇਂ ਸਾਰੀ ਰੌਣਕ ਜੀ ਆ।
ਹਾਂ ਹਾਂ,
ਅਬੇ ਮੈਂ ਅਸਾਂ ਦਾ ਧਿਆਨ ਰੱਖਦੀ ਆਪਣੀ ਦਾ।
ਬਸ ਮਿੱਤਰ ਆ ਤਾਂ ਹੁਣ ਰੱਖ ਦੇ ਉੱਥੇ ਯਾਰ, ਕੋਈ ਨਾ ਠਹਿਰ ਕੇ ਛਕ ਲਓ।
ਆਉਣੇ ਆ ਬਾਕੀ ਰਿਸ਼ਤੇਦਾਰ।
ਉਹ ਆਉਂਦੇ ਥੋੜੇ ਮੈਂਬਰ ਆਉਂਦੇ ਸਾਡੇ, ਉਹ ਆ ਕੇ ਛਕ ਲੂੰਗੇ। ਤੇ ਆਓ ਭਾਈ, ਹੈ ਮਨਚੂਰੀਅਨ, ਆਲੂ ਫਿੰਗਰ ਹੈ, ਛਕੋ ਜੀ ਜਿੰਨੇ ਮਰਜੀ।
ਇਹ ਖੁੱਲਦਾ ਹੀ ਨਹੀਂ ਇੱਕ ਹਮ ਲੈ ਲੈਂਦੀ ਆ। ਹੁਣ ਢਿੱਡ ਭਰੂੰਗਾ।
ਬਹੁਤ ਸਵਾਦ ਆ।
ਹੁਣ ਢਿੱਡ ਭਰੂੰਗਾ।
ਮੈਂ ਕਦੇ ਹੀ ਖਾਦੇ, ਬਸ ਤੁਹਾਨੂੰ ਵਿਆਹ 'ਚ ਖਾਦੇ।
ਹਾਂ, ਖਾ ਲਾ ਖਾ ਲਾ ਫਿਰ ਜਿੰਨੇ ਖਾਣੇ।
ਮੈਂ ਕਦੀ ਨਹੀਂ ਖਾਧੇ, ਤੁਹਾਡੇ ਵਿਆਹ 'ਚ ਖਾਧੇ।
ਅੱਛਾ,
ਪਸੰਦ ਹੈ।
ਠੀਕ ਆ ਠੀਕ ਆ, ਛਕ ਲਓ ਜੀ, ਛਕ ਲਓ।
ਆਜੋ ਆਜੋ ਖਾਓ। ਆਹ ਬਹੁਤ ਸਵਾਦ ਆ ਭਾਜੀ। ਭਾਜੀ ਦੇਖੋ,
ਲੈ ਲਾਈਟ ਵੀ ਆ ਗਈ, ਲਾਈਟ ਚਲ ਗਈ ਦੀ ਆ। ਪਾ ਲਓ ਚਾਬੀ ਕੋਲੇ ਫੜ ਲਓ ਜੀ।
ਭਾਜੀ ਆਹ ਖਾ ਕੇ ਦੇਖੋ ਤੁਸੀਂ।
ਮਾਸੀ ਦੇ ਮੈਨੂੰ ਲੱਗਦਾ ਮਨਚੂਰੀਅਨ ਫੇਵਰੇਟ ਲੱਗਦੇ ਮੈਨੂੰ।
ਨਹੀਂ, ਮੇਰਾ ਵੈਸੇ ਕੁਛ ਨਹੀਂ ਫੇਵਰਟ ਹੈਗਾ ਨਾ, ਮੇਰੇ ਗੋਲ ਗੱਪੇ ਹੀ ਫੇਵਰਟ ਆ।
ਹਾਂਜੀ, ਸਪਰਿੰਗ ਰੋਲ ਫੇਵਰੇਟ ਆ। ਹਾਂਜੀ, ਨਹੀਂ ਮਨ
ਥੋੜਾ ਥੋੜਾ ਖਾ ਲਓ ਸਾਰੇ, ਛੱਡੋ ਕੋਈ ਖਾਣਾ
ਗੋਲ ਗੱਪੇ ਛਕ ਲਏ, ਗੋਲ ਗੱਪੇ ਛਕ ਲਏ ਮੈਂ ਕਿਹਾ।
ਹਾਂ ਹਾਂ ਹਾਂ, ਸ਼ੱਕ
ਅੱਛਾ, ਚਲੋ ਠੀਕ ਆ ਠੀਕ ਆ।
ਛੱਡਣਾ ਕੁਛ ਨਹੀਂ ਹੈਗਾ, ਖਾਣਾ ਥੋੜਾ ਥੋੜਾ ਜ਼ਰੂਰ ਆ।
ਨਾ ਨਾ, ਠੀਕ ਆ ਠੀਕ ਆ, ਚਲੋ ਵਧੀਆ ਵਧੀਆ, ਛਕਣਾ ਚਾਹੀਦਾ ਸਾਰਾ ਕੁਝ।
ਚੈੱਕ ਕਰਨਾ ਜ਼ਰੂਰੀ ਆ।
ਮਨਚੂਰੀਅਨ ਬਹੁਤ ਸਵਾਦ ਆ।
ਆਏ ਹਾਏ,
ਮਨਚੂਰੀਅਨ ਤਾਂ ਇੱਧਰ ਫੇਵਰਟ ਆ।
ਆਹ ਬੈਠਾ ਜੀ।
ਚਾਚਾ ਜੀ ਹੁਣ ਤਾਂ ਹੀ ਨਾ ਫਿਰ
ਮੈਂ ਕਹਾ ਤਾਂ ਮੈਂ ਉੱਧਰ ਤਾਂ ਗੇਮ ਛੱਡ ਕੇ ਤਾਂ ਬਹਿਣਾ ਤਾਂ ਇੱਥੇ ਆ, ਕੁਰਸੀ ਹੈਗੀ ਆ।
ਨਾ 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 ਤੱਕ ਬਹਿ ਜਾਣਾ ਮੈਂ
ਉਹ ਗੋਲ ਗੱਪੇ ਤਾਂ ਹੀ ਘੱਟ ਖਾਦੇ ਚਾਚਾ ਜੀ ਨੇ।
ਗੇੜਾ ਦਿੱਤਾ ਇੱਧਰ ਹੁਣ।
ਹੂੰ ਦੱਸ ਕੇ ਖਾਓ, ਜ਼ਿਆਦਾ ਨਹੀਂ ਖਾਓ।
ਹਾਂ, ਦੱਸ ਕੇ ਖਾਵੇ
ਹਾਂ,
ਦਸ ਥੋੜੇ ਆ।
ਚੱਲ ਕੋਈ ਨਾ, ਇੰਨਾ ਕੁ ਇੰਨਾ ਕੁ ਤਾਂ ਫਿਰਦੇ ਫਿਰਦੇ ਤੇ ਹਾਜ਼ਮ ਆ ਜਾਣੇ ਆ।
ਤਾਂ ਹੀ ਭਾਈ ਪਲੇਟੇ ਮੂਹਰੇ ਆਹੀ ਰੱਖ ਗਿਆ।
ਨਾ, ਇੰਨੇ ਕਿਹੜਾ ਹਜਮ ਆਏ ਜਾਂਦੇ।
ਭਾਈ ਤਾਂ ਹੀ ਮੂਹਰੇ ਆਹੀ ਰੱਖ ਗਿਆ ਵੀ।
ਖੁਦ ਦੇ ਦੇ।
ਹਾਂ,
ਉਹਨੂੰ ਪਤਾ ਵੀ ਮਟਰ ਪਨੀਰ ਤੱਕ ਤਾਂ ਇਹਨਾਂ ਨੇ ਪਹੁੰਚਣੇ ਨਹੀਂ, ਇਹਦੇ ਘਰੇ ਰੱਜ ਜਾਣਾ।
ਸਹੀ ਗੱਲ ਆ।
ਹਾਂ, ਅੱਛਾ, ਲੰਗਰ ਦਾ ਵੀ ਵਿਵਸਥਾ ਹੈਗੀ ਤੁਹਾਡੀ, ਉਸ ਹਿਸਾਬ ਨਾਲ ਕਰਿਓ।
ਹਾਂ, ਹਜੇ ਰੋਟੀ ਦਾ ਵੀ ਪ੍ਰਬੰਧ ਪੂਰਾ ਹੈ।
ਹਾਂ।
ਨੱਚ ਕੇ ਥੱਲੇ ਨੂੰ ਹੋ ਜਾਣੀ ਸਾਰਿਆਂ।
ਹਾਂ, ਆਹ ਖਾ ਕੇ ਨਾ ਫੇਰ ਗੇੜੇ ਦੋ ਦਸ ਪੰਦਰਾਂ, ਪਹਿਲਾਂ ਨੱਚੋ,
ਮੈਂ ਤਾਂ ਗਾਣੇ ਵੀ ਲੱਗਿਆ।
ਫਿਰ ਫੇਰ ਰੋਟੀ ਜੋਗੇ ਹੋਵੋਗੇ।
ਹਾਂਜੀ ਹਾਂ, ਠੀਕ ਹੈ ਜੀ।
ਮੈਂ ਗਾਣੇ ਵੀ ਲੱਗ।
ਦੀਦੀ ਆ ਜਾਓ ਇੱਧਰ ਵੀ, ਉਧਰ ਗੋਲ ਗੱਪੇ।
ਉਧਰ ਗੋਲ ਗੱਪਿਆਂ ਨੂੰ ਗੇੜੇ ਦੇ ਹੋ ਰਹੇ ਆ ਜੀ।
ਉਧਰ ਗੋਲ ਗੱਪਿਆਂ ਨੂੰ ਗੇੜੇ
ਪੰਜ ਦਿਨ ਹੋ ਗਏ ਮੈਨੂੰ ਬਾਹਰ ਦਾ ਸਾਰਾ ਕੁਝ ਬੰਦ ਕਰਿਆ।
ਅੱਜ ਦੀ ਅੱਜ ਕਸਰ ਕੱਢਣੀ ਸਾਰੀ।
ਅੱਜ ਕਸਰ ਕੱਢਣੀ ਆ, ਫਿਰ ਕਸਰ ਫਿਰ ਥੋੜਾ
ਹੈ ਪ੍ਰਾਹੁਣਾ ਸਾਹਿਬ ਵੀ ਗੋਲ ਗੱਪੇ ਛਕੂਗੇ ਅੱਜ। ਪੰਜ ਦਿਨ ਦੀ ਕਸਰ ਫੇਰ ਅੱਜੇ ਸਾਰੀ ਕੱਢਣੀ। ਮੱਲਾ ਦਾ ਤਾਂ ਹੀ ਛੱਡਿਆ ਵਾ ਪੰਜ ਦਿਨ ਦਾ, ਮੈਨੂੰ ਲੱਗਦਾ ਪੰਜ ਦਿਨ ਦਾ ਤਾਂ ਹੀ ਛੱਡਿਆ ਹੋਇਆ ਦਾ ਵੀ ਅੱਜ ਇਹ ਕਸਰ ਕੱਢਣੀ।
ਕਦੀ ਕਦੀ ਬੰਦ ਕਰਨਾ ਵੀ ਜ਼ਰੂਰੀ ਆ।
ਹਾਂ ਠੀਕ ਹੈ।
ਐਸ ਕਹਿੰਦੇ ਸਜੇਰੀਅਨ ਵਾਲਾ ਸਰੀਰ ਆ, ਫੁੱਲੀ ਜਾਂਦਾ ਫਿਰ ਜ਼ਿਆਦਾ ਬਾਹਰ ਦਾ।
ਲੋ ਜੀ, ਮੇਰੇ ਤਾਂ ਕਰਦੇ ਬੰਦ ਹੁਣ।
ਲੈ ਵੀ ਇੱਕ ਵਾਰ ਲੱਗ ਗਈ ਰੋਕ, ਮੈਨੂੰ ਪਤਾ ਨਹੀਂ ਦਵਾਈ ਕਰਕੇ ਬੰਦ ਹੈਗੇ, ਇਹ
ਨਹੀਂ ਠੀਕ। ਹਾਂਜੀ ਹਾਂ,
ਨਹੀਂ, ਮੇਰੇ ਤਿੰਨ ਹੋਏ ਵੇ, ਮੈਂ ਤਾਂ ਫੁੱਲੀ ਨਹੀਂ ਕਿਧਰੇ ਪਾਸੇ ਨੂੰ।
ਖਾ ਗਈ ਫਿਰ ਵੀ।
ਉਹ ਕਈਆਂ ਨੂੰ ਨਹੀਂ ਲੱਗਦਾ, ਕਈਆਂ ਨੂੰ। ਹਾਂ, ਹਰੇਕ ਦਾ ਆਪਣਾ ਆਪਣਾ ਸਰੀਰ ਹੁੰਦਾ।
ਭਾਈ ਮੇਰੇ ਤਾਂ ਬੰਦ ਹੋ ਗਏ ਹੁਣ ਬਸ।
ਹਾਂ ਨਾ ਠੀਕ ਆ। ਤੇ ਬਾਕੀ ਕੋਲਡ ਡਰਿੰਕ ਹੈਗੀ ਆ ਜੀ। ਤੇ ਹੁਣ ਰੋਟੀ ਲੱਗ ਜਾਣੀ ਥੋੜੀ ਦੇਰ ਤੱਕ। ਹੁਣ ਆ ਖਾ ਕੇ ਫਾਸਟ ਫੂਡ ਫਿਰ ਨੱਚੋ ਭਾਈ, ਫੇਰ ਰੋਟੀ ਛਕਦੇ ਆ। ਨੂਰੂ ਕਿਆ ਖਾਂਦਾ ਤੂੰ? ਗੋਲ ਗੱਪੇ ਖਾ ਲੈ, ਖਾ ਲਾ
ਭੈਣ ਜੀ ਆ ਜਾਓ, ਤੁਸੀਂ ਵੀ ਖਾ ਲਓ।
ਮੰਮੀ, ਖਾ ਲੈ।
ਉਹ ਖੜਾ ਕਰਦਾ, ਉਹਨੇ ਖੜਾ ਹੀ ਰਹਿਣਾ।